ਬੱਸ ਸਟੈਂਡ ਦੇ ਬਾਹਰ ਇਕੱਲੀ ਖੜੀ ਕੁੜੀ ਦੇ ਨਾਲ ਮੁੰਡੇ ਨੇ ਕੀਤੀ ਅਜਿਹੀ ਕਰਤੂਤ ਕਿ ਲੋਕਾਂ ਨੇ ਮੌਕੇ ਤੇ ਫੜ ਕੇ ਚਾੜਿਆ ਕੁਟਾਪਾ। ਜੀ ਹਾਂ, ਫਰੀਦਕੋਟ ਦੇ ਬੱਸ ਸਟੈਂਡ ਦੇ ਬਾਹਰ ਇੱਕ ਲੜਕੀ ਜੋ ਮੋਬਾਈਲ ਤੇ ਕਿਸੇ ਨਾਲ ਗੱਲ ਕਰ ਰਹੀ ਸੀ ਤਾਂ ਪਿੱਛੋਂ ਆ ਰਿਹਾ ਇੱਕ ਝਪਟ ਮਾਰ ਉਸ ਦਾ ਮੋਬਾਈਲ ਝਪਟ ਕੇ ਮੌਕੇ ਤੋਂ ਫਰਾਰ ਹੋ ਗਿਆ। ਲੜਕੀ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਤੇ ਆਸ-ਪਾਸ ਦੇ ਲੋਕਾਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਇਸ ਝਪਟਮਾਰ ਦਾ ਪਿੱਛਾ ਕਰਕੇ ਉਸ ਨੂੰ ਥੋੜੀ ਦੂਰ ਤੇ ਜਾ ਕੇ ਕਾਬੂ ਕਰ ਲਿਆ। ਪਹਿਲਾਂ ਤਾਂ ਲੋਕਾਂ ਦੇ ਵੱਲੋਂ ਚੰਗੀ ਇਸ ਦੀ ਛਿੱਤਰ ਪਰੇਡ ਕੀਤੀ ਤੇ ਫਿਰ ਪੁਲਿਸ ਨੂੰ ਸੱਦ ਕੇ ਉਸ ਦੇ ਹਵਾਲੇ ਕੀਤਾ। ਲੜਕੀ ਨੇ ਇਸ ਮਾਮਲੇ ਤੇ ਆਪਣਾ ਪੱਖ ਰੱਖਿਆ।
ਅਮਨਦੀਪ ਕੌਰ।
ਕੀ ਗੱਲ ਕੀ ਹੋਈ ਹੈ ਜੀ?
ਮੈਂ ਫੋਨ ਤੇ ਗੱਲ ਕਰ ਰਹੀ ਸੀ, ਇਹਨਾਂ ਨੇ ਪਿੱਛੋਂ ਮੇਰਾ ਫੋਨ ਖੋਲਿਆ।
ਕਿੱਥੋਂ ਆ ਰਹੇ ਸੀ?
ਬੱਸ ਸਟੈਂਡ ਸੀ ਮੈਂ।
ਅੱਛਾ, ਇਹ ਇਹ ਖੋਹ ਕੇ ਭੱਜੇ ਮੁੰਡੇ ਮੁੰਡੇ ਇਹੀ ਕੋਈ ਮੁੰਡਾ ਇਸੇ ਨੇ ਖੋਇਆ?
ਹਾਂਜੀ। ਨਹੀਂ ਫੜਾਇਆ ਫੋਨ। ਮੇਰਾ ਫੋਨ ਤਾਂ ਫੜ ਲਾ।
ਇਸੇ ਇਸੇ ਨੇ ਖੋਇਆ?
ਇਸੇ ਨੇ ਖੋਇਆ, ਕੁੜੀ ਇੱਧਰ ਧਿਆਨ ਦੇ।
ਪੱਕਾ ਪਤਾ ਇਸੇ ਨੇ ਖੋਇਆ?
ਹਾਂਜੀ, ਐਸੇ ਨੇ ਖੋਇਆ। ਪਿੱਛੋਂ ਇਹਨੇ ਆ ਕੇ ਮੇਰਾ ਫੋਨ ਖੋਲਿਆ। ਮੈਂ ਮਦਰ ਨਾਲ ਗੱਲ ਕਰ ਰਹੀ ਸੀ ਅੱਜ।
ਜੇਕਰ ਤੁਸੀਂ ਵੀ ਕਿਸੇ ਅਜਿਹੀ ਥਾਂ ਦੇ ਉੱਤੇ ਖੜੇ ਹੋ ਜਾਂ ਕਿਸੇ ਗਲੀ ਮੁਹੱਲੇ 'ਚ ਜਾਂ ਫਿਰ ਸੜਕ ਤੇ ਤੁਰੇ ਜਾ ਰਹੇ ਹੋ ਜਾਂ ਫਿਰ ਇਕੱਲੇ ਬੱਸ ਸਟੈਂਡ ਤੇ ਖੜੇ ਹੋ ਤਾਂ ਖਾਸ ਧਿਆਨ ਰੱਖਿਆ ਕਰੋ, ਕਿਉਂਕਿ ਝਪਟਾ ਮਾਰਨ ਦੇ ਵੱਲੋਂ ਕਦੋਂ ਤੁਹਾਡੇ ਹੱਥ ਦੇ ਵਿੱਚੋਂ ਤੁਹਾਡਾ ਪਰਸ ਜਾਂ ਤੁਹਾਡਾ ਕੀਮਤੀ ਸਮਾਨ ਖੋਹ ਕੇ ਲੈ ਜਾਣ, ਤੁਹਾਨੂੰ ਭਿਣਕ ਤੱਕ ਵੀ ਨਹੀਂ ਲੱਗਣ ਦਿੰਦੇ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।